ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜੋ ਪਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਜੋ ਪਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜੋ ਪਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਜੋ ਪਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ।
ਮਹਾਦੁਤਰ ਮਾਇਆ ਜੈਸੇ ਪਵਨ ਚੁਲਾਇਆ। ਮਹਾਦੁਤਰ ਮਾਇਆ ਜੈਸੇ ਪਵਨ ਚੁਲਾਇਆ। ਮਹਾਦੁਤਰ
ਮਾਇਆ ਜੈਸੇ ਪਵਨ ਚੁਲਾਇਆ।
ਪਵਨ ਚੁਲਾਇਆ, ਪਵਨ ਚੁਲਾਇਆ,
ਪਵਨ ਚੁਲਾਇਆ,
ਪਵਨ ਚੁਲਾਇਆ, ਪਵਨ ਚੁਲਾਇਆ। ਆ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਗ੍ਰਹਿ ਅੰਧ ਕੁਪਾਇਆ, ਪਾਵਕ ਸਗਰਾਇਆ। ਸੁਨ ਸੁਨ ਹੀ ਡਰਾਇਆ, ਕਰੋ ਧਰਮ ਰਾਇਆ। ਸੁਨ ਸੁਨ ਹੀ
ਡਰਾਇਆ,
ਸੁਨ ਸੁਨ ਹੀ ਡਰਾਇਆ, ਕਰੋ ਧਰਮ ਰਾਇਆ। ਸੁਨ ਸੁਨ ਹੀ
ਡਰਾਇਆ, ਕਰੋ ਧਰਮ ਰਾਇਆ।
ਗ੍ਰਹਿ ਅੰਧ ਕੁਪਾਇਆ, ਪਾਵਕ ਸਗਰਾਇਆ।
ਗ੍ਰਹਿ ਅੰਧ ਪਾਇਆ, ਪਾਵਕ ਸਗਰਾਇਆ।
ਪਾਵਕ ਸਗਰਾਇਆ, ਪਾਵਕ ਸਗਰਾਇਆ, ਪਾਵਕ ਸਗਰਾਇਆ, ਪਾਵਕ ਸਗਰਾਇਆ। ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜੋ ਭਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਜੋ ਭਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਤੋ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਗਹੀ ਓਟ ਸਦਾਇਆ, ਨਾਨਕ ਹਰਿ ਧਿਆਇਆ।
ਗਹੀ ਓਟ ਓਟ ਗਹੀ ਓਟ ਗਹੀ ਓਟ ਸਦਾਇਆ, ਗਹੀ ਓਟ ਸਦਾਇਆ, ਗਹੀ ਓਟ ਸਦਾਇਆ।
ਗਹੀ ਓਟ ਸਦਾਇਆ, ਨਾਨਕ ਹਰਿ ਧਿਆਇਆ। ਗਹੀ ਓਟ
ਸਦਾਇਆ ਧਿਆਇਆ।
ਅਬ ਮੈਂ ਪੂਰਾ ਪਾਇਆ, ਅਬ ਮੈਂ ਪੂਰਾ ਪਾਇਆ,
ਪੂਰਾ ਪਾਇਆ, ਅਬ ਮੈਂ ਪੂਰਾ ਪਾਇਆ,
ਅਬ ਮੈਂ ਪੂਰਾ ਪਾਇਆ, ਅਬ ਮੈਂ ਪੂਰਾ ਪਾਇਆ, ਅਬ ਮੈਂ ਪੂਰਾ ਪਾਇਆ। ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤੋ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਤਉ ਮੈਂ ਆਇਆ, ਸਰਨੀ ਆਇਆ, ਭਰੋਸੇ ਆਇਆ। ਆ ਆ ਆ ਮੈਂ ਆਇਆ, ਤੋ ਮੈਂ ਆਇਆ, ਮੈਂ ਆਇਆ, ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ, ਭਰੋਸੇ ਆਇਆ, ਕਿਰਪਾ ਆਇਆ, ਭਰੋਸੇ ਆਇਆ, ਕਿਰਪਾ ਆਇਆ, ਵਾਹਿਗੁਰੂ।
ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ। ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਤੇਰਾ ਸੋਈ ਵੇਲਾ ਧੰਨ ਬਾਬਾ ਜੀ, ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ। ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਤੇਰਾ ਸੋਈ ਵੇਲਾ ਧੰਨ ਬਾਬਾ ਜੀ, ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਜੀ ਸੋਈ ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਸੋਈ ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ। ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ, ਜਿਤ ਦਰਸ਼ਨ ਹੋਵੇ ਤੇਰਾ ਵੇਲਾ ਧੰਨ ਬਾਬਾ ਜੀ।
ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤਿਗੁਰ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨਾ ਜਾਵੇ ਮੇਰਾ ਪ੍ਰਭ ਅਬਿਨਾਸੀ। ਤੁਮ ਮਿਹਰਵਾਨ ਦਾਸ ਹਮ ਦੀਨਾ, ਤੁਮ ਮਿਹਰਵਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਨਾ। ਤੁਮ ਮਿਹਰਵਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਨਾ। ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ। ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਜਿਤ ਦਰਸ਼ਨ ਹੋਵੈ ਤੇਰਾ ਸੋਈ ਵੇਲਾ ਧੰਨ ਬਾਬਾ ਜੀ। ਜਿਤ ਦਰਸ਼ਨ ਹੋਵੈ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਜੀ ਸੋਈ ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਸੋਈ ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਜਿਤ ਦਰਸ਼ਨ ਹੋਵੇ ਤੇਰਾ, ਜਿਤ ਦਰਸ਼ਨ ਹੋਵੇ ਤੇਰਾ।
ਦਰਸ਼ਨ ਹੋਵੈ ਤੇਰਾ, ਜਿਤ ਦਰਸ਼ਨ ਹੋਵੈ ਤੇਰਾ।
ਜੀ ਸੋਈ ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਸੋਈ ਵੇਲਾ ਧੰਨ ਬਾਬਾ ਜੀ, ਸੋਈ ਵੇਲਾ ਧੰਨ ਬਾਬਾ ਜੀ।
ਜਿਤ ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ। ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਜਿਤ ਦਰਸ਼ਨ ਹੋਵੈ ਸੋਈ ਵੇਲਾ ਧੰਨ ਬਾਬਾ ਜੀ।
ਹੋਵੇ ਤੇਰਾ ਧੰਨ ਬਾਬਾ ਜੀ, ਦਰਸ਼ਨ ਹੋਵੇ ਤੇਰਾ ਸੋਈ ਵੇਲਾ ਧੰਨ ਬਾਬਾ ਜੀ।
ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤੋ ਬਿਦ ਨੀਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤੋ ਬਿਦ ਨੀਕੀ ਖਟਾਨੀ। ਜੀ ਕੀ ਏਕ ਹੀ ਪਹਿਮਾਨੀ, ਅਵਰ ਜਤਨ ਕਰ ਰਹਿ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਵ ਨਿਰਮੋਲ ਕਹੀਰਾ, ਗੁਰ ਦੀਨੋ ਮੰਤਾਨੀ। ਡਿਗੈ ਨ ਡੋਲੈ ਦ੍ਰਿੜ ਘਰ ਰਹੋ, ਪੂਰਨ ਹੋਇ ਤ੍ਰਿਪਤਾਨੀ। ਹੋਏ ਜੋ ਵਿੱਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਪ੍ਰਗਟਿਓ ਜੋਤ ਸਹਜ ਸੁਖ ਸੋਭਾ, ਬਾਜੇ ਅਨਹਤ ਬਾਣੀ। ਕਹੋ ਨਾਨਕ ਨਿਹਚਲ ਕਰ ਬਾਂਧਿਓ, ਗੁਰ ਕੀਓ ਬੰਦਾਨੀ। ਪ੍ਰਗਟਿਓ ਜੋਤ ਸਹਜ ਸੁਖ ਸੋਭਾ, ਬਾਜੇ ਅਨਹਤ ਬਾਣੀ। ਕਹੋ ਨਾਨਕ ਨਿਹਚਲ ਕਰ ਬਾਂਧਿਓ, ਗੁਰ ਕੀਓ ਬੰਦਾਨੀ।
ਆਮੇਨ ਜੀ। ਸਤਿਨਾਮ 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 ਜੀ।